ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਤੇ ਜਿਹੜੀ ਅੱਜ ਦੀ ਵੀਡੀਓ ਹੈਗੀ ਏ, ਉਹ ਬਹੁਤ ਹੀ ਘਟੀਆ ਕਹਿ ਸਕਦੇ ਹਾਂ ਜਾਂ ਤੁਸੀਂ ਕੁਝ ਵੀ ਕਹਿ ਲਓ ਕਿ ਬਹੁਤ ਹੀ ਹੈਰਾਨੀ ਜਨ ਜਨਤਕ ਇੱਕ ਹੈਗੀ ਏ ਕਹਾਣੀ, ਜਿਸ ਨੂੰ ਸੁਣ ਕੇ ਤੁਸੀਂ ਵੀ ਕਿਤੇ ਨਾ ਕਿਤੇ ਸੋਚੋਗੇ ਕਿ ਅੱਜ ਦੀ ਦੁਨੀਆ ਦੇ ਵਿੱਚ ਕੀ ਹੋ ਰਿਹਾ ਏ। ਇਹ ਕਹਾਣੀ ਬਾਰਾਂ ਸਾਲ ਦੀ ਬੱਚੀ ਦੀ ਹੈਗੀ ਏ, ਜਿਹੜੀ ਕਿ ਬਾਰਾਂ ਸਾਲ ਦੀ ਬੱਚੀ ਇੱਕ ਬੱਚੇ ਨੂੰ ਜਨਮ ਦਿੰਦੀ ਏ। ਉਹ ਕਿਸ ਤਰ੍ਹਾਂ ਇੱਕ ਬੱਚੇ ਨੂੰ ਜਨਮ ਦਿੰਦੀ ਏ, ਕਹਾਣੀ ਨੂੰ ਜ਼ਰੂਰ ਲਾਸਟ ਤੀਕਰ ਦੇਖਣਾ, ਤਾਂ ਹੀ ਤੁਹਾਨੂੰ ਪਤਾ ਲੱਗੇਗਾ। ਇਹ ਕਹਾਣੀ ਹੈਗੀ ਏ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗੁਰੂ ਨਾਨਕ ਹਸਪੀਟਲ ਦੇ ਵਿੱਚ ਜਿਹੜੀ ਕਿ ਬਤੀਤ ਹੁੰਦੀ ਹੈ। ਠੀਕ ਹੈ, ਇਹ ਕਹਾਣੀ ਆਪਾਂ ਸ਼ੁਰੂ ਕਰਦੇ ਹਾਂ। ਇਹ ਕਹਾਣੀ ਹੈਗੀ ਏ ਪੂਜਾ ਕੁੜੀ ਦੀ, ਕਿ ਉਸ ਕੁੜੀ ਦਾ ਨਾਮ ਪੂਜਾ ਹੈਗੀ ਏ। ਉਹ ਬਾਰਾਂ ਸਾਲ ਦੀ ਉਮਰ ਵਿੱਚ ਹੈ। ਉਹ ਕਿਸੇ ਵੀ ਸਕੂਲ, ਕਾਲਜ ਵਗੈਰਾ ਕਿਤੇ ਵੀ ਨਹੀਂ ਜਾਂਦੀ, ਨਾ ਹੀ ਘਰ ਤੋਂ ਬਾਹਰ ਇੰਨਾ ਜ਼ਿਆਦਾ ਜਾਂਦੀ ਏ, ਕਿਉਂਕਿ ਉਸ ਦੀ ਮਾਂ ਘਰ ਘਰਾਂ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਜਾਂਦੀ ਏ। ਉਸ ਨਾਲ ਕਦੇ ਕਦਾਈ ਜਾਂਦੀ ਏ ਕਿਤੇ ਹੋਰ। ਉਸ ਦਾ ਇੱਕ ਜਿਹੜੇ ਉਸਦੇ ਮਾਂ ਪਿਓ ਏ, ਉਸ ਦੇ ਇੱਕ ਪੁੱਤਰ ਏ ਤੇ ਇੱਕ ਹੀ ਬੇਟੀ ਏ, ਜਿਹੜੀ ਕਿ ਬੇਟੀ ਬਾਰਾਂ ਸਾਲ ਦੀ ਏ। ਜਿਹੜਾ ਪੁੱਤਰ ਏ, ਉਹਨਾਂ ਦਾ ਬੱਚਾ ਏ, ਉਹ ਬਹੁਤ ਹੀ ਮਤਲਬ ਛੋਟਾ ਹੈਗਾ ਏ, ਕਿ ਛੇ ਸੱਤ ਸਾਲਾਂ ਦਾ, ਜਿਸ ਨੂੰ ਬਸ ਉਹ ਪੂਜਾ ਜਿਹੜੀ ਏ ਉਹ ਖਿਡਾਉਂਦੀ ਏ। ਉਹ ਉਸ ਨਾਲ ਹੀ ਉਹਦੀ ਮਾਂ ਉਹਦੇ ਨਾਲ ਹੀ ਛੱਡ ਕੇ ਜਾਂਦੀ ਏ ਕਿ ਤੂੰ ਇਹਦੀ ਦੇਖਭਾਲ ਕਰਨੀ ਏ, ਜਾਂ ਇਹਨੂੰ ਉਹਨੂੰ ਘਰੇ ਛੱਡ ਕੇ ਜਾਂਦੀ ਏ। ਤੇ ਇਸੇ ਤਰ੍ਹਾਂ ਕਈ ਗੱਲਾਂ ਵਿੱਚ ਕਹਿ ਰਹੇ ਨੇ ਕਿ ਹਾਂ ਕਿ ਪਿਓ ਜਿੰਦਾ ਏ। ਕਈ ਚੀਜ਼ਾਂ ਦੇ ਵਿੱਚ ਆਪਾਂ ਚੀਜ਼ਾਂ ਚੈੱਕ ਕੀਤੀਆਂ ਹਿਸਟਰੀ ਦੇ ਵਿੱਚ ਤੇ ਕਹਿ ਰਹੇ ਨੇ ਕਿ ਪਿਓ ਨਹੀਂ ਹੈਗਾ, ਮਰਿਆ ਹੋਇਆ, ਤੇ ਕਈ ਕਹਿੰਦੇ ਨੇ ਕਿ ਹੈਗਾ ਏ। ਇਸ ਚੀਜ਼ ਦੀ ਆਪਾਂ ਪੂਰੀ ਜਾਣਕਾਰੀ ਨਹੀਂ ਲੈ ਸਕੇ, ਉਸ ਵਾਸਤੇ ਤਾਂ ਸੌਰੀ ਫੀਲ ਕਰਦੇ ਹਾਂ ਆਪਾਂ। ਤੇ ਬਾਕੀ ਇਹ ਗੱਲ ਹੈਗੀ ਏ ਕਿ ਬਾਰਾਂ ਸਾਲ ਦੀ ਬੱਚੀ ਹੁੰਦੀ ਏ ਜਦੋਂ, ਤੇ ਉਸ ਦੇ ਜਿਵੇਂ ਪੇਟ ਵਿੱਚ ਬਹੁਤ ਹੀ ਜ਼ਿਆਦਾ ਦਰਦ ਰਹਿੰਦੀ ਏ। ਜਦੋਂ ਪੇਟ ਦੇ ਵਿੱਚ ਦਰਦ ਰਹਿੰਦੀ ਏ ਤੇ ਉਸ ਨੂੰ ਮਤਲਬ ਚੈੱਕਅਪ ਵਗੈਰਾ ਮਾੜਾ ਮੋਟਾ ਕੀਤਾ ਜਾਂਦਾ ਹੈ ਕਿਤੇ, ਉਸ ਦੀ ਕੋਈ ਉਸ ਨੂੰ ਦਰਦ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ ਕਿ ਚੱਲ ਬੱਚੇ ਦੇ ਹਟ ਜੇਗੀ। ਕਿਤੇ ਨਾ ਕਿਤੇ ਸਾਹਮਣੇ ਆਉਂਦਾ ਹੈ ਕਿ ਕੋਈ ਨਾ ਕੋਈ ਇਹ ਗੱਲ ਕਹਿੰਦਾ ਏ ਕਿ ਹਾਂ, ਉਸ ਦਾ ਬਾਪ ਜਾਂ ਉਸਦੇ ਚਾਚੇ ਤਾਇਆਂ ਦੇ ਵਿੱਚੋਂ ਕਿਹਾ ਜਾਂਦਾ ਹੈ ਕਿ ਇਹ ਕੁੜੀ ਨੋਰਮਲ ਨਹੀਂ ਲੱਗਦੀ, ਕਿ ਮਤਲਬ ਕੀ ਨਾ ਕਿ ਕੋਈ ਨਾ ਕੋਈ ਇਹਨੂੰ ਸਮੱਸਿਆ ਹੈ ਜਾਂ ਕੀ ਹੈ ਨਾ ਮਾਂ ਹੀ ਬਣਨ ਵਾਲੀ ਹੈ। ਪਰ ਉਸ ਦੀ ਮਾਂ ਨੂੰ ਆਪਦੀ ਧੀ 'ਤੇ ਬਹੁਤ ਜ਼ਿਆਦਾ ਯਕੀਨ ਸੀ, ਜਿਸ ਤਰ੍ਹਾਂ ਕਹਿ ਸਕਦੇ ਹਾਂ, ਤੇ ਉਹ ਉਸ 'ਤੇ ਵਿਸ਼ਵਾਸ, ਕਿਉਂਕਿ ਉਸ ਨੂੰ ਇਹ ਸੀ ਕਿ ਇਹ ਕਿਹੜਾ ਘਰੋਂ ਬਾਹਰ ਜਾਂਦੀ ਏ ਜਾਂ ਇਹ ਕਿਤੇ ਜਾਂਦੀ ਹੈ ਨਾ, ਕਿ ਫਿਰ ਹੀ ਹੁੰਦਾ ਕਿ ਬੱਚਾ ਹਾਂ ਸਕੂਲ ਵਗੈਰਾ ਜਾਂਦਾ ਏ ਜਾਂ ਮੁਹੱਲੇ ਦੇ ਵਿੱਚ ਕਿਤੇ ਜਾਂਦਾ, ਫਿਰ ਹੀ ਹੁੰਦਾ ਹੈ ਕਿ ਇਹੋ ਜਿਹਾ ਕੁਝ ਹੋ ਸਕੇ। ਉਸ ਦੀ ਮਾਂ ਨੇ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਆਹ ਦਿਨ ਵੀ ਵੇਖਣੇ ਪੈਣਗੇ। ਫਿਰ ਜ ਕੀ ਹੁੰਦਾ ਹੈ ਕਿ ਫਿਰ ਬਹੁਤ ਹੀ ਜ਼ਿਆਦਾ ਦਰਦ ਹੁੰਦੀ ਹੈ, ਜਿਸ ਕਰਕੇ ਉਸ ਨੂੰ ਡਾਕਟਰ ਨੂੰ ਦਿਖਾਇਆ ਜਾਂਦਾ ਹੈ, ਉਸ ਦੀ ਦਰਦ ਫਿਰ ਵੀ ਨਹੀਂ ਰੁਕਦੀ, ਬਹੁਤ ਹੀ ਜ਼ਿਆਦਾ ਹੋਣ ਲੱਗ ਪੈਂਦੀ ਹੈ, ਜਿਸ ਕਰਕੇ ਉਸ ਨੂੰ ਹਸਪੀਟਲ, ਉਸ ਦੀ ਮਾਂ ਨੂੰ ਫਿਰ ਪਤਾ ਵੀ ਲੱਗ ਜਾਂਦਾ ਹੈ ਥੋੜ੍ਹਾ ਬਹੁਤਾ, ਅਤੇ ਉਹ ਉਸ ਨੂੰ ਪੁੱਛਦੀ ਹੈ ਕਿ ਤੂੰ ਕਿੱਥੋਂ ਮੂੰਹ ਕਾਲਾ ਕਰਾਇਆ, ਜਾਂ ਉਸ ਨੂੰ ਬਹੁਤ ਹੀ ਜ਼ਿਆਦਾ ਫਿਟਕਾਰਦੀ ਹੈ ਜਾਂ ਮਾਰਦੀ ਹੈ, ਠੀਕ ਹੈ। ਪਰ ਉਹ ਕੁੜੀ ਕੁਝ ਵੀ ਨਹੀਂ ਬੋਲਦੀ ਅਤੇ ਨਾ ਹੀ ਕੁਝ ਦੱਸਦੀ ਹੈ, ਜਿਸ ਕਰਕੇ ਉਹ ਇਹਨਾਂ ਚੀਜ਼ਾਂ ਦੀ ਅਜੇ ਪੜਤਾਲ ਹੀ ਕਰ ਰਹੀ ਸੀ ਕਿ ਉਸ ਦੀ ਬੇਟੀ ਨੂੰ ਇੱਕ ਦਿਨ ਬਹੁਤ ਹੀ ਜ਼ਿਆਦਾ ਦਰਦ ਹੁੰਦੀ ਹੈ ਅਤੇ ਉਹ ਉਸ ਨੂੰ ਫਿਰ ਹੋਸਪਿਟਲ, ਗੁਰੂ ਨਾਨਕ ਹੋਸਪਿਟਲ ਲਿਆਂਦਾ ਜਾਂਦਾ ਹੈ। ਜਦੋਂ ਉੱਥੇ ਲੈ ਕੇ ਆਉਂਦੇ ਆ ਤਾਂ ਉੱਥੇ ਪਤਾ ਲੱਗਦਾ ਹੈ ਕਿ ਉਹ ਸੱਤਾਂ ਮਹੀਨਿਆਂ ਦੀ ਪ੍ਰੈਗਨੈਂਟ ਹੁੰਦੀ ਹੈ। ਇਹ ਗੱਲ ਹੁੰਦੀ ਹੈ ਜਦੋਂ ਉਹ ਸੱਤਾਂ ਮਹੀਨਿਆਂ ਦੀ ਪ੍ਰੈਗਨੈਂਟ ਹੁੰਦੀ ਹੈ ਅਤੇ ਉਸਦੇ ਬਹੁਤ ਜ਼ਿਆਦਾ ਦਰਦ, ਕਿਉਂਕਿ ਸਰੀਰ ਉਸਦਾ ਬਹੁਤ ਹੀ ਜ਼ਿਆਦਾ ਕਮਜ਼ੋਰ ਸੀ, ਉਹ ਬੱਚੇ ਨੂੰ ਜਨਮ ਦੇਣ ਦੀ ਕਿ ਹੋਰ ਸਾਹ ਰੱਖਣ ਦੀ ਉਸਦੀ ਪੇਟ ਵਿੱਚ ਸ਼ਮਤਾ ਨਹੀਂ ਸੀ। ਉਸ ਤੋਂ ਬਾਅਦ ਡਾਕਟਰਾਂ ਨੇ ਉਸ ਦਾ ਆਪਰੇਸ਼ਨ ਕੀਤਾ ਅਤੇ ਉਸ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਜਿਸ ਦੇ ਪੂਰੇ ਅੰਗ ਵਗੈਰਾ ਬਿਲਕੁਲ ਸਹੀ ਬਣੇ ਹੋਏ ਸੀ। ਉਹਨਾਂ ਨੇ ਉਸ ਨੇ ਉਸ ਬੱਚੇ ਨੂੰ ਜਨਮ ਦਿੱਤਾ। ਉਸ ਬੱਚੇ ਉਹ ਕਿਉਂਕਿ ਬਹੁਤ ਹੀ ਗਰੀਬ ਪਰਿਵਾਰ ਦੀ ਸੀ ਅਤੇ ਉਸ ਹੋਸਪਿਟਲ ਵਿੱਚ ਹੀ ਇੱਕ ਐਨ ਜੀ ਓ ਨੂੰ ਸੰਪਰਕ ਕਰਦੇ ਨੇ ਅਤੇ ਉਹਨਾਂ ਉਸ ਨੂੰ ਜਦੋਂ ਸੰਤੋਸ਼ ਕੁਮਾਰ ਹੁੰਦਾ ਹੈ, ਜਿਸ ਨਾਲ ਸੰਪਰਕ ਹੁੰਦਾ ਹੈ, ਉਹ ਉਸ ਟਾਈਮ ਲੁਧਿਆਣੇ ਦੇ ਵਿੱਚ ਹੁੰਦਾ ਹੈ ਅਤੇ ਜਦੋਂ ਉਸ ਨੂੰ ਇਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਹਾਂ ਕਿ ਬਾਰਾਂ ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ, ਅਤੇ ਉਹ ਬਹੁਤ ਹੀ ਜ਼ਿਆਦਾ ਹੈਰਾਨ ਹੁੰਦਾ ਹੈ ਅਤੇ ਉਹ ਆਪਦੀ ਟੀਮ ਵਗੈਰਾ ਨੂੰ ਉੱਥੇ ਭੇਜਦਾ ਹੈ ਗੁਰੂ ਨਾਨਕ ਹੋਸਪਿਟਲ। ਫਿਰ ਕੀ ਹੁੰਦਾ ਹੈ, ਉਸ ਤੋਂ ਬਾਅਦ ਐਨ ਜੀ ਓ ਵਾਲੇ ਖੁਦ ਵੀ ਦੋ ਤਿੰਨਾਂ ਘੰਟਿਆਂ ਵਿੱਚ ਸੰਤੋਸ਼ ਕੁਮਾਰ ਉੱਥੇ ਪਹੁੰਚਦੇ ਨੇ ਅਤੇ ਜਾਂਚ ਪੜਤਾਲ ਕਰਨ ਦੀ ਆਪਦੀ ਜ਼ਿੰਮੇਵਾਰੀ ਲੈਂਦੇ ਨੇ ਕਿ ਇਹ ਕੇਸ ਦੀ ਜ਼ਿੰਮੇਵਾਰੀ ਸਾਡੀ ਹੋਵੇਗੀ ਅਤੇ ਜਿੰਨੀ ਵੀ ਸਹਾਇਤਾ ਹੋਵੇਗੀ ਅਸੀਂ ਉਸ ਦੀ ਕਰਾਂਗੇ। ਉਸ ਦੀ ਬਹੁਤ ਹੀ ਜ਼ਿਆਦਾ ਪੈਸੇ ਪੱਖੋਂ ਜਾਂ ਕਹਿ ਸਕੋ ਉਸ ਦੀ ਹੈਲਪ ਐਨ ਜੀ ਓ ਕਰਦੀ ਏ। ਅਤੇ ਇੱਕ ਗੱਲ ਹੋਰ ਦੱਸ ਦਈਏ ਕਿ ਉਸ ਦੀ ਮਾਂ ਨੂੰ ਜਦੋਂ ਪੁੱਛਿਆ ਜਾਂਦਾ ਏ ਕਿ ਹਾਂ ਕਿ ਇਹ ਤੁਹਾਨੂੰ ਕੀ ਲੱਗਦਾ ਹੈ ਜਾਂ ਕੌਣ ਇਸ ਚੀਜ਼ ਦੇ ਪਿੱਛੇ ਹੋ ਸਕਦਾ ਏ, ਤਾਂ ਉਸ ਦੀ ਮਾਂ ਜਿਹੜੀ ਹੁੰਦੀ ਹੈ ਉਹ ਕਹਿੰਦੀ ਹੈ ਕਿ ਮੈਨੂੰ ਕੁਝ ਵੀ ਨਹੀਂ ਪਤਾ, ਮੈਂ ਇਸ ਨੂੰ ਪੁੱਛਦੀ ਹਾਂ, ਮਾਰਿਆ ਵੀ ਏ, ਪਰ ਇਹ ਨਹੀਂ ਕੁਝ ਵੀ ਮੈਨੂੰ ਦੱਸਿਆ। ਜਾਂ ਜਦੋਂ ਉਸ ਨੂੰ ਪੁੱਛਿਆ ਜਾਂਦਾ ਕਿ ਤੁਹਾਨੂੰ ਕੀ ਲੱਗਦਾ, ਤਾਂ ਉਹ ਕਹਿੰਦੀ ਹੈ ਕਿ ਮੇਰੀ ਜਿਹੜੀ ਬੇਟੀ ਹੈ ਇਹਦੀ ਵੀ ਕੋਈ ਨਾ ਕੋਈ ਗਲਤੀ ਹੋਵੇਗੀ ਤਾਂ ਹੀ ਇਹ ਹੋਇਆ ਏ, ਨਹੀਂ ਤੇ ਇਸ ਤਰ੍ਹਾਂ ਤਾਂ ਹੋ ਵੀ ਨਹੀਂ ਸਕਦਾ। ਅਤੇ ਇਸ ਤੋਂ ਬਾਅਦ ਉਹ ਮੰਗ ਵੀ ਕਰਦੀ ਏ ਪੰਜਾਬ ਸਰਕਾਰ ਵੱਲੋਂ ਕਿ ਹਾਂ ਕਿ ਸਾਡੀ ਹੈਲਪ ਕੀਤੀ ਜਾਵੇ, ਅਸੀਂ ਬਹੁਤ ਹੀ ਗਰੀਬ ਹੈਗੇ ਹਾਂ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਟਾਈਮ ਪਾਸ ਕਰਨ ਵਾਲੇ ਲੋਕ ਹਾਂ ਅਤੇ ਸਾਡੀ ਜਿੰਨੀ ਵੀ ਹੋ ਸਕੇ ਮਦਦ ਕੀਤੀ ਜਾਵੇ, ਪੈਸੇ ਪੱਖੋਂ ਵੀ ਅਤੇ ਵੈਸੇ ਵੀ। ਉਹ ਬਸ ਇੰਨੀ ਹੀ ਮੰਗ ਕਰਦੇ ਨੇ। ਬਾਕੀ ਆਪਾਂ ਚੱਲਦੇ ਹਾਂ ਐਨ ਜੀ ਓ ਜਿਹੜਾ ਸੰਤੋਸ਼ ਕੁਮਾਰ ਏ ਉਹਨਾਂ ਕੋਲੋਂ। ਉਹਨਾਂ ਤੋਂ ਜਦੋਂ ਪੁੱਛ ਦੱਸ ਕੀਤੀ ਜਾਂਦੀ ਏ ਤਾਂ ਉਹ ਜਦੋਂ ਬੱਚੀ ਨੂੰ ਮਿਲਦੇ ਨੇ, ਬੱਚੇ ਨੂੰ ਦੇਖਦੇ ਨੇ, ਸਭ ਕੁਛ ਠੀਕ ਹੁੰਦਾ ਏ। ਅਤੇ ਬਾਕੀ ਬੱਚੀ ਨਾਲ ਜਦੋਂ ਗੱਲਬਾਤ ਕਰਦੇ ਨੇ ਤਾਂ ਇਹ ਰਿਪੋ ਕਿ ਪਰਚਾ ਵੀ ਦਿੱਤਾ ਜਾਂਦਾ ਹੈ, ਕਿ ਸ਼ਿਕਾਇਤ ਵੀ ਪੁਲਿਸ ਥਾਣੇ ਵਿੱਚ ਵੀ ਦਰਜ ਕਰਵਾਈ ਜਾਂਦੀ ਹੈ ਕਿ ਇਸ ਦੇ ਪਿੱਛੇ ਕੀਤੀ ਜਾਵੇ। ਤੇ ਜਦੋਂ ਐਨ ਜੀ ਓ ਵਾਲਾ ਸੰਤੋਸ਼ ਕੁਮਾਰ ਉਹਨਾਂ ਉਸ ਬੱਚੀ ਨੂੰ ਮਿਲਦਾ ਹੈ ਤੇ ਪੁੱਛਦਾ ਹੈ ਕਿ ਹਾਂ, ਕੀ ਹੋਇਆ ਜਾਂ ਕਿਸ ਤਰ੍ਹਾਂ ਹੋਇਆ, ਤਾਂ ਉਹ ਬੱਚੀ ਕੁਝ ਵੀ ਨਹੀਂ ਦੱਸਦੀ, ਕਿਉਂਕਿ ਉਹ ਬਹੁਤ ਜ਼ਿਆਦਾ ਡਰੀ ਤੇ ਘਬਰਾਈ ਹੋਈ ਹੈਗੀ ਏ। ਜਿੱਥੋਂ ਇਹ ਲੱਗ ਸਕਦਾ ਹੈ ਕਿ ਹਾਂ, ਕਿਤੇ ਨਾ ਕਿਤੇ ਉਸ ਕੁੜੀ ਦੇ ਹੈ ਨਾ ਕਿ ਵਰਲ ਲਾ ਕੇ ਜਾਂ ਵਰਚਾ ਵਰਚੂ ਕੇ ਉਸ ਨੂੰ ਇਸ ਚੀਜ਼ ਵੱਲ ਕੀਤਾ ਗਿਆ ਤੇ ਉਸ ਦਾ ਬਲਾਤਕਾਰ ਕੀਤਾ ਗਿਆ। ਇਹ ਚੀਜ਼ ਤਾਂ ਡਾਕਟਰਾਂ ਸਾਹਮਣੇ ਡਾਕਟਰਾਂ ਰਾਹੀਂ ਸਾਹਮਣੇ ਆ ਚੁੱਕੀ ਹੈ ਕਿ ਉਸ ਕੁੜੀ ਦਾ ਬਲਾਤਕਾਰ ਹੋਇਆ ਹੈ। ਤੇ ਹੁਣ ਉਹ ਕੁੜੀ ਤੋਂ ਜਦੋਂ ਪੁੱਛਤਾਛ ਕੀਤੀ ਜਾਂਦੀ ਹੈ, ਜਦੋਂ ਨਹੀਂ ਦੱਸਦੀ ਤੇ ਫਿਰ ਉਹ ਥੋੜ੍ਹੀ ਜਿਹੀ ਜਾਣਕਾਰੀ ਦਿੰਦੀ ਹੈ ਕਿ ਮੈਂ ਜਦੋਂ ਇਸ ਤਰ੍ਹਾਂ ਸ਼ੌਚ ਕਰਨ ਜਾਂਦੀ ਹਾਂ, ਉਦੋਂ ਮੇਰੇ ਨਾਲ ਦੋ ਤਿੰਨ ਵਾਰ ਇਹ ਚੀਜ਼ ਹੋਈ ਏ। ਉਹ ਸ਼ੌਚ ਕਰਨ ਮਤਲਬ ਆ ਬਾਥਰੂਮ ਫਲੱਸ਼ ਵਗੈਰਾ, ਉਹ ਕਿਤੇ ਬਾਹਰ ਖੁੱਲ੍ਹੇ ਦੇ ਵਿੱਚ ਜਾਂਦੀ ਹੈ, ਜਿਵੇਂ ਜੰਗਲ ਵਗੈਰਾ ਵਿੱਚ ਜਿਵੇਂ ਕਹਿ ਸਕਦੇ। ਜਦੋਂ ਉੱਥੇ ਉਹ ਜਾਂਦੀ ਹੈ ਤੇ ਉੱਥੇ ਉਸ ਨਾਲ, ਪਰ ਉਸ ਵੱਲੋਂ ਇਹ ਕੁਝ ਵੀ ਨਹੀਂ ਦੱਸਿਆ ਗਿਆ ਕਿ ਇਹ ਗਲਤ ਕੰਮ ਕਿਸ ਨੇ ਜਾਂ ਕਿਸ ਦੁਆਰਾ ਕੀਤਾ ਗਿਆ ਹੈ। ਪਹਿਲਾਂ ਐਨ ਜੀ ਓ ਨੂੰ ਉਸ ਦੇ ਪਿਤਾ 'ਤੇ ਬਹੁਤ ਜ਼ਿਆਦਾ ਸ਼ੱਕ ਸੀ, ਪਰ ਜਦੋਂ ਇਸ ਬੱਚੀ ਨੇ ਦੱਸਿਆ ਕਿ ਜਦੋਂ ਮੈਂ ਖੁੱਲ੍ਹੇ ਵਿੱਚ ਜਾਂਦੀ ਸੀ ਸ਼ੌਚ ਕਰਨ, ਉਦੋਂ ਮੇਰੇ ਨਾਲ ਗਲਤ ਕੰਮ ਹੋਇਆ ਹੈ, ਤੇ ਜਿਸ ਤੋਂ ਉਸ ਦੇ ਪਿਤਾ ਤੋਂ ਹਟ ਕੇ ਹੁਣ ਉਸ ਦੇ ਮੁਹੱਲੇ ਦੇ ਆਸ-ਪਾਸ ਦੇ ਬਾਰੇ ਬਹੁਤ ਹੀ ਜ਼ਿਆਦਾ ਇਨਕੁਆਇਰੀ ਕੀਤੀ ਜਾ ਰਹੀ ਸੀ। ਤੇ ਐਨ ਜੀ ਓ ਹਜੇ ਹਾਲੇ ਤੀਕਰ ਵੀ ਉਸ ਚੀਜ਼ ਨੂੰ ਸਾਹਮਣੇ ਨਹੀਂ ਲੋਕਾਂ ਦੇ ਲਿਆ ਪਾਈ ਕਿ ਉਸ ਨਾਲ ਕੀ ਗਲਤ ਹੋਇਆ ਸੀ। ਕਿਤੇ ਨਾ ਕਿਤੇ ਉਸ ਚੀਜ਼ ਨੂੰ ਦਬਾਇਆ ਗਿਆ ਹੈ। ਇਹ ਨਹੀਂ ਹੁਣ ਸਮਝ ਆਈ ਕਿ ਉਸ ਵੱਲੋਂ ਕਿਉਂ ਦਬਾਇਆ ਗਿਆ ਹੈ। ਤੁਸੀਂ ਬਹੁਤ ਹੀ ਹੈਰਾਨੀਜਨਕ ਇੱਕ ਇਹ ਕਿੱਸਾ ਹੈਗਾ ਹੈ ਹੈਗਾ ਸੀ, ਜਿਹੜਾ ਕਿ ਇੱਕ ਸਾਲ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗੁਰੂ ਨਾਨਕ ਹਸਪੀਟਲ ਵਿੱਚ ਬਤੀਤ ਹੋਇਆ ਹੈ। ਹੁਣ ਤੁਸੀਂ ਤੁਹਾਡਾ ਕੀ ਕਹਿਣਾ ਹੈ ਕਿ ਕਿੱਧਰ ਨੂੰ ਆਪਣਾ ਪੰਜਾਬ ਜਾਂ ਆਪਣਾ ਕਿੱਧਰ ਨੂੰ ਦੇਸ਼ ਜਾ ਰਿਹਾ ਹੈ? ਕੀ ਇਹ ਚੀਜ਼ਾਂ ਸਹੀ ਨੇ? ਕਿੱਥੇ ਕੁੜੀਆਂ ਸੁਰੱਖਿਅਤ ਹਨ? ਗਰੀਬ ਪਰਿਵਾਰਾਂ ਦੀਆਂ ਕੁੜੀਆਂ ਨਾਲ ਬਹੁਤ ਜ਼ਿਆਦਾ ਇਹ ਚੀਜ਼ਾਂ ਹੋ ਰਹੀਆਂ ਨੇ ਤੇ ਇਸ ਕਰਕੇ ਕਿਤੇ ਨਾ ਕਿਤੇ ਜਿਹੜੀ ਪ੍ਰਸ਼ਾਸਨ ਨੂੰ ਵੀ ਸੋਚਣ ਸਮਝਣ ਦਾ ਕੰਮ ਕਰਨਾ ਚਾਹੀਦਾ ਹੈ। ਤੁਸੀਂ ਦੱਸੋ, ਤੁਹਾਨੂੰ ਇਹ ਵੀਡੀਓ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਜੇ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ, ਤਾਂ ਜੋ ਲੋਕਾਂ ਵਿੱਚ ਨਵੀਂ ਜਾਗਰੂਕਤਾ ਆਵੇ ਤੇ ਤਾਂ ਹੀ YouTube ਹੋਰਾਂ ਲੋਕਾਂ ਤੱਕ ਇਹ ਵੀਡੀਓ ਨੂੰ ਪਹੁੰਚਾਵੇਗਾ। ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਆਪਦੀਆਂ ਬੇਟੀਆਂ ਦੀ ਜ਼ਰੂਰ ਧਿਆਨ ਰੱਖਿਆ ਕਰੋ, ਜ਼ਰੂਰ ਉਹਨਾਂ ਦਾ ਖਿਆਲ ਰੱਖਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।